ਜੀ ਰਾਜਪੁਰੇ ਵਾਲਿਆਂ ਨੂੰ ਕਿ ਗੁਰਬਾਣੀ ਰਾਹੀਂ ਸੰਗਤਾਂ ਨੂੰ ਜੋੜਨ ਦੀ ਕਿਰਪਾਲਤਾ ਕਰਨੀ। ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਸਜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਸਤਨਾਮ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਨਾਹੀ ਮੈਂ ਨਾਹੀ ਪ੍ਰਭ ਸਭ ਕੁਛ ਤੇਰਾ, ਈਂਗੈ ਨਿਰਗੁਣ ਊਂਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕਾ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਓ ਸਤਿਗੁਰ ਤੇਰੇ ਰਸਤੇ ਅੰਦਰ ਮੈਂ ਐ ਦਿਲ ਫਰਸ਼ ਵਿਛਾਵਾਂ, ਸੋਹਣੇ ਚਰਨ ਤੁਸਾਂ ਦਾ ਜੋੜਾ, ਤੇ ਮੈਂ ਐ ਦੋਇ ਨੈਣ ਬਣਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਵਾਹਿਗੁਰੂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਤੇਰੇ ਹੀ ਗੁਣ ਗਾਵਾਂ।
ਤੇਰੇ ਹੀ ਗੁਣ ਗਾਵਾਂ, ਮੈਂ ਤੇਰੇ ਹੀ ਗੁਣ ਗਾਵਾਂ। ਤੇਰੇ ਹੀ ਗੁਣ ਗਾਵਾਂ ਵਾਹਿਗੁਰੂ ਤੇਰੇ ਹੀ ਗੁਣ ਗਾਵਾਂ।
ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ ਵਾਹਿਗੁਰੂ ਤੇਰੇ ਹੀ ਗੁਣ ਗਾਵਾਂ। ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ।
ਤੇਰੇ ਹੀ ਗੁਣ ਗਾਵਾਂ, ਮੈਂ ਤੇਰੇ ਹੀ ਗੁਣ ਗਾਵਾਂ। ਤੇਰੇ ਹੀ ਗੁਣ ਗਾਵਾਂ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਤੇਰੇ ਹੀ ਗੁਣ ਗਾਵਾਂ ਜੀ ਮੈਂ ਤੇਰੇ ਹੀ ਗੁਣ ਗਾਵਾਂ। ਤੇਰੇ ਹੀ ਗੁਣ ਗਾਵਾਂ ਜੀ ਮੈਂ ਤੇਰੇ ਹੀ ਗਾਵਾਂ। ਤੇਰੇ ਹੀ ਗੁਣ ਗਾਵਾਂ ਵਾਹਿਗੁਰੂ ਤੇਰੇ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਮੈਂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਐਸੀ
ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ। ਐਸੀ ਕਿਰਪਾ ਕਰ ਦਿਓ ਜੀ ਮੈਂ ਹੀ ਗੁਣ ਗਾਵਾਂ।
ਐਸੀ ਕਿਰਪਾ ਕਰ ਦਿਓ ਜੀ ਮੈਂ ਤੇਰੇ ਹੀ ਗੁਣ ਗਾਵਾਂ।
ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇ, ਗੁਣ ਗਾਵਾਂ ਦਿਨ ਰਾਤ ਨਾਨਕ।
ਨਾਮ ਦੇਹੋ ਨਾਨਕ ਚਾਵੇ ਹੋ।
ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕਾ ਦੁੱਖ।
ਸਿਰ ਦੁਖਾਂ ਕੈ ਦੁਖ
ਇਹੋ ਨਾਮ ਸੰਤੋਖੀਆ ਉਤਰੈ ਮਨ ਕੀ।
ਉਤਰੈ ਮਨ ਕੀ ਭੁਖ।
ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।
ਮਿਲਿਆ
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ।
ਥੀਵੈ ਹਰਿਆ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰ ਸਵਾਰੀ, ਜਿੰਨੀਆਂ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਨਮਸਕਾਰ ਗੁਰਦੇਵ ਕਹੋ, ਸਤਨਾਮ ਪੜ ਮੰਤਰ ਸੁਣਾਇਆ। ਭਉਜਲ ਵਿੱਚ ਹੋ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਦੂਰ ਦਰਾਜ ਤੋਂ ਚੱਲ ਕੇ ਆਏ ਹੋ ਇਲਾਕਾ ਨਿਵਾਸੀ ਮਾਈ ਭਾਈ ਸਾਧ ਸੰਗਤ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਰਬ ਸ਼ਕਤੀਮਾਨ, ਦੋ ਜਹਾਨ ਵਾਲੇ ਪਰਿਪੂਰਨ ਪਰਮਾਤਮਾ, ਈਸ਼ਵਰ ਖੁਦਾ ਔਰ ਸਰਬ ਜੀਆਂ ਦੇ ਸਾਂਝੇ ਭਗਵਾਨ, ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਮਾਗਮ ਚੱਲ ਰਹੇ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਭਗਤੀ ਕਰਨ ਦੇ ਲਈ ਆਪ ਗੁਰੂ ਦੇ ਚਰਨਾਂ ਵਿੱਚ ਆ ਕੇ ਹਾਜ਼ਰੀ ਭਰ ਰਹੇ ਹੋ। ਵੱਡਿਆਂ ਭਾਗਾਂ ਵਾਲਿਓ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਸਤਿਗੁਰੂ ਮਹਾਰਾਜ ਕਹਿੰਦੇ ਹਨ, ਜਿਸ ਦੇ ਬਹੁਤ ਵੱਡੇ ਭਾਗ ਹੋਇਆ ਕਰਦੇ ਹਨ, ਉਸ ਗੁਰਸਿੱਖ ਨੂੰ ਗੁਰੂ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ।
ਜਿਸ ਦੇ ਮਾੜੇ ਭਾਗ ਹਨ ਉਹ ਸਾਧ ਸੰਗਤ ਜੀ ਦੂਰੋਂ ਲੰਘ ਜਾਂਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਪੂਰਬ ਕਰਮ ਅੰਕਰ ਜਾ ਪ੍ਰਗਟਿਓ ਭੇਟਿਓ ਪੁਰਖ ਰਸਕ ਵੈਰਾਗੀ। ਮਿਟਤ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਜਾਗੀ।
ਜਿਸ ਤਰ੍ਹਾਂ ਸਿਆਣੀਆਂ ਮਾਈਆਂ ਸਾਧ ਜੀ ਦੁੱਧ ਨੂੰ ਜਾਗ ਲਾਉਂਦੀਆਂ ਹਨ, ਉਸ ਦਾ ਫਿਰ ਦਹੀਂ ਬਣ ਜਾਂਦਾ ਹੈ। ਦਹੀਂ ਨੂੰ ਰਿੜਕਿਆ ਜਾਵੇ ਸਾਧ ਜੀ, ਉਸ ਵਿੱਚੋਂ ਮੱਖਣ ਨਿਕਲ ਆਉਂਦਾ ਹੈ। ਮੱਖਣ ਨੂੰ ਗਰਮ ਕਰ ਦਈਏ ਸਾਧ ਜੀ, ਉਸ ਵਿੱਚੋਂ ਘਿਓ ਨਿਕਲ ਆਉਂਦਾ ਹੈ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ, ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਸਾਧ ਜੀ, ਧਿਆਤਾ ਧਿਆਨ ਤੇ ਉਹ ਪਰਮੇਸ਼ਰ ਦਾ ਰੂਪ ਬਣ ਜਾਂਦੇ ਹਨ। ਜਿਸ ਤਰ੍ਹਾਂ ਸਾਧ ਜੀ ਦੁੱਧ ਵਿੱਚ ਛਪਿਆ ਹੋਇਆ ਘਿਓ ਸਾਧ ਜੀ ਮਿਹਨਤ ਕਰਕੇ ਬਾਹਰ ਆਉਂਦਾ ਹੈ, ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ। ਜਿਸ ਤਰ੍ਹਾਂ ਸੰਤ ਬਾਬਾ ਰਣਧੀਰ ਸਿੰਘ ਜੀ ਮਹਾਂਪੁਰਖਾਂ ਨੇ ਨਾਮ ਦੀ ਕਮਾਈ ਕੀਤੀ, ਅੱਜ ਉਹਨਾਂ ਦੇ ਸਾਧ ਜੀ ਦਰਬਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨ ਦੇ ਲਈ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਹਨ। ਯਾਦ ਕਿਹਨਾਂ ਦੀ ਮਨਾਈ ਜਾਂਦੀ ਹੈ? ਜਿਨ੍ਹਾਂ ਨੇ ਸੰਸਾਰ ਤੇ ਆ ਕੇ ਸਾਧ ਜੀ ਕੁਝ ਧਰਮ ਵਾਸਤੇ, ਕੁਝ ਮਨੁੱਖਤਾ ਵਾਸਤੇ ਸਾਧ ਜੀ ਟੁੱਟੀਆਂ ਹੋਈਆਂ ਰੂਹਾਂ ਨੂੰ ਉਸ ਪਰਮੇਸ਼ਰ ਨਾਲ ਜੋੜਿਆ ਜਾਂਦਾ। ਤਾਂਹੀਓ ਮਹਾਰਾਜ ਉਹ ਕਹਿੰਦੇ ਹਨ, ਹੋ ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ ਬਈ ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ। ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ।
ਵਿੱਚੋਂ ਵਿਸਰੇ ਸੱਚਖੰਡ ਜਾਣ ਵਾਲਿਆ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਮਨਾਂ ਦੇ ਵਿੱਚੋਂ ਸੱਚਖੰਡ ਜਾਣ ਵਾਲਿਆ, ਤੇਰੀ ਯਾਦ ਨਾ ਮਨਾਂ ਚੋਂ ਵਿਸਰੇ, ਸੱਚਖੰਡ ਜਾਣ ਵਾਲਿਆ ਬਈ ਤੇਰੀ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ। ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ।
ਯਾਦ ਨਾਮ
ਵਿਸਰੇ ਸੱਚਖੰਡ ਜਾਣ ਵਾਲਿਆ, ਮਨਾਂ ਦੇ ਵਿੱਚੋਂ ਵਿਸਰੇ
ਸੱਚਖੰਡ ਜਾਣ ਵਾਲਿਆ।
ਮੇਰੇ ਪਿਆਰੇ ਸੱਚਖੰਡ ਜਾਣ ਵਾਲਿਆ, ਮੇਰੇ ਪਿਆਰੇ ਸੱਚਖੰਡ ਜਾਣ ਵਾਲਿਆ,
ਮੇਰੇ ਪਿਆਰੇ ਸੱਚਖੰਡ ਜਾਣ ਵਾਲਿਆ, ਪਿਆਰੇ ਜੀ ਸੱਚਖੰਡ ਜਾਣ ਵਾਲਿਆ।
ਪਿਆਰੇ ਸੱਚਖੰਡ ਜਾਣ ਵਾਲਿਆ,
ਮੇਰੇ ਪਿਆਰੇ ਸੱਚਖੰਡ ਜਾਣ ਵਾਲਿਆ।
ਸੱਚਖੰਡ ਜੀ ਜਾਣ ਵਾਲਿਆ, ਸੱਚਖੰਡ ਜੀ ਜਾਣ ਵਾਲਿਆ।
ਸੱਚਖੰਡ ਦੇ ਜਾਣ ਵਾਲਿਆ, ਸੱਚਖੰਡ ਦੇ ਜਾਣ ਵਾਲਿਆ, ਜਾਣ ਵਾਲਿਆ, ਸੱਚਖੰਡ ਦੇ ਜਾਣ ਵਾਲਿਆ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ। ਤੇਰੀ ਯਾਦ ਨਾ ਮਨਾਂ ਚੋਂ ਵਿਸਰੇ, ਸੱਚਖੰਡ ਜਾਣ ਵਾਲਿਆ ਬਈ ਤੇਰੀ।
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ। ਓ ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ, ਸੱਚਖੰਡ ਜਾਣ ਵਾਲਿਆ।
ਮਨਾਂ ਦੇ ਵਿੱਚੋਂ
ਵਿਸਰੇ ਸੱਚਖੰਡ ਜਾਣ ਵਾਲਿਆ,
ਤੇਰੀ ਯਾਦ ਨਾ ਮਨਾਂ ਦੇ ਵਿੱਚੋਂ ਵਿਸਰੇ,
ਸੱਚਖੰਡ ਜਾਣ ਵਾਲਿਆ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ
ਨਾਮਾ।
ਪਰਵਾਨ ਬਣੀ ਸੇ ਇਹ ਆਏ,
ਸਭ ਰਚਨਾ ਕੇ ਕਾਮਾ।
ਇਹੋ ਸਤਿਗੁਰੂ ਮਹਾਰਾਜ ਜੀ ਫੈਸਲਾ ਕਰਦੇ ਹਨ ਬਾਣੀ ਅੰਦਰ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦੀ ਕੀਤੀ ਕਮਾਈ, ਸਾਹ ਦੀ ਸਵਾਸ ਸਵਾਸ ਪ੍ਰੇਮਾ ਭਗਤੀ ਕੀਤੀ, ਆਪਣੇ ਹੱਥੀਂ ਸੇਵਾ ਕੀਤੀ, ਜਿਸ ਤਰ੍ਹਾਂ ਆਪ ਜੀ ਸਰਵਨ ਕਰ ਰਹੇ ਸੀ ਭਾਈ ਤਰਲੋਕ ਸਿੰਘ ਜੀ ਪਾਸੋਂ। ਸਾਧ ਸੰਗ ਖਿਆਲ ਕਰਨਾ, ਅੱਜ ਉਹਨਾਂ ਦੇ ਅਸਥਾਨਾਂ ਤੇ ਗੁਰੂ ਦੇ ਚਰਨਾਂ ਵਿੱਚ ਨਮਸਕਾਰਾਂ ਕਰਨ ਦੇ ਲਈ ਆਪ ਜੀ ਆਏ ਹੋ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ। ਕਹਿੰਦੇ ਹਨ ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਸੰਸਾਰ ਸਾਹ ਦੀ ਜੰਜਾਲਾਂ ਦੇ ਨਾਲ ਭਰਿਆ ਹੋਇਆ ਹੈ। ਕਿਸੇ ਨੂੰ ਤਨ ਦਾ ਦੁੱਖ ਹੈ, ਕਿਸੇ ਨੂੰ ਮਨ ਦਾ ਦੁੱਖ ਹੈ, ਕੋਈ ਧੀਆਂ ਪੁੱਤਰਾਂ ਵੱਲੋਂ ਦੁੱਖ ਹੈ। ਸਾਧ ਸੰਗਤ, ਕਿਸੇ ਨੂੰ ਸਰੀਰ ਦਾ ਰੋਗ ਚਿੰਬੜਿਆ ਹੋਇਆ ਹੈ। ਜਦੋਂ ਸਾਂਝੀ ਸਾਰੇ ਡਾਕਟਰ ਵੈਦ ਹਕੀਮ ਜਵਾਬ ਦੇ ਦੇਣ, ਫਿਰ ਸਤਿਗੁਰੂ ਮਹਾਰਾਜ ਦੀ ਬਾਣੀ ਦਾ ਫੈਸਲਾ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਆਖਿਆ, ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੋ ਕਰਮ ਹੋਏ ਪਸਰਿਆ, ਹਰਿ ਹਾਂ ਦੁਖ ਰੋਗ ਸਭ ਪਾਪ ਤਨ ਤੇ ਖਸਰਿਆ।
ਤਨ ਤੇ ਖਸਰਿਆ।
ਜਦੋਂ ਸਾਂਝੇ ਸਾਰੇ ਪਾਸੋਂ ਜਵਾਬ ਮਿਲ ਜਾਵੇ, ਫਿਰ ਗੁਰੂ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ, ਗੁਰੂ ਦੇ ਚਰਨਾਂ ਵਿੱਚ ਕੀਤੀ ਹੋਈ ਬੇਨਤੀ, ਸਾਧ ਜੀ ਫਿਰ ਦੁੱਖ ਦਾ ਸਾਂਝ ਦਾਰੂ ਬਣ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਆਖਰੀ ਧਾਰਨਾ ਪੜਿਓ। ਆਉਣ ਵਾਲੇ ਗੁਰਮੁਖ ਪਿਆਰਿਆਂ ਪਾਸੋਂ ਆਪ ਜੀ ਨੇ ਕਥਾ ਵਿਚਾਰਾਂ ਸਰਵਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰਨਾ ਹੈ। ਸਤਿਗੁਰੂ ਮਹਾਰਾਜ ਉਹ ਕਹਿੰਦੇ ਹਨ, ਹੋ ਤੇਰੇ ਦੁੱਖਾਂ ਦੀ ਬਣੇਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੇਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ
ਤੇਰੇ ਦੁੱਖਾਂ ਦੀ ਬਣੋਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੇਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਸੁੱਖ ਤੇਰੇ ਰੋਗ ਤੇਰੇ ਦੁੱਖਾਂ ਦੀ ਬਣੋਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ।
ਤੇਰੇ ਦੁੱਖਾਂ ਦੀ ਬਣੇਗੀ ਬੰਦਿਆ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੇਗੀ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ
ਤੇਰੇ ਦੁੱਖਾਂ ਦੀ ਬਣੇਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੇਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਸੁੱਖ ਤੇਰੇ ਰੋਗ ਹੋਣਗੇ, ਤੇਰੇ ਦੁੱਖਾਂ ਦੀ ਬਣੇਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ।
ਮੇਰੇ ਪਿਆਰੇ ਜੀ, ਸੁੱਖ ਤੇਰੇ ਰੋਗ ਹੋਣਗੇ। ਮੇਰੇ ਪਿਆਰੇ, ਸੁੱਖ ਤੇਰੇ ਰੋਗ ਹੋਣਗੇ। ਮੇਰੇ
ਮੇਰੇ ਪਿਆਰੇ ਸੁੱਖ ਤੇਰੇ ਰੋਗ ਹੋਣਗੇ, ਮੇਰੇ ਪਿਆਰੇ ਸੁੱਖ ਤੇਰੇ ਰੋਗ ਹੋਣਗੇ। ਰੋਗ ਹੋਣਗੇ ਮੇਰੇ ਪਿਆਰੇ, ਸੁੱਖ ਤੇਰੇ ਰੋਗ ਹੋਣਗੇ।
ਤੇਰੇ ਦੁੱਖਾਂ ਦੀ ਬਣੇਗੀ ਬਈ ਦਾਰੂ, ਸੁੱਖ
ਸੁੱਖ ਤੇਰੇ ਰੋਗ ਹੋਣਗੇ,
ਤੇਰੇ ਦੁੱਖਾਂ ਦੀ ਬਣੇਗੀ ਦਾਰੂ ਬਈ ਸੁੱਖ।
ਸੁੱਖ ਤੇਰੇ ਰੋਗ ਹੋਣਗੇ। ਦੁੱਖਾਂ ਦੀ ਬਣੇਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ। ਤੇਰੇ ਦੁੱਖਾਂ ਦੀ ਬਣੇਗੇ ਦਾਰੂ, ਸੁੱਖ ਤੇਰੇ ਰੋਗ ਹੋਣਗੇ।
ਦੁੱਖ ਦਾਰੂ ਸੁਖ ਰੋਗ ਪਿਆ, ਜਾਂ ਸੁਖ
ਤਾਮ ਨਾ ਹੋਏ,
ਕਰਤਾ ਕਰਨਾ ਮੈਂ ਨਾਹੀ ਜਾ।
ਜਾਉ ਕਰੀ ਨਾ ਹੋਏ।
ਇਤਨੀ ਹਾਜ਼ਰੀ ਕਰਿਓ ਪ੍ਰਵਾਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਇਆਂ ਹੋਇਆਂ ਦੀ ਸਭ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਸਤਿਕਾਰਯੋਗ ਭਾਈ ਕ੍ਰਿਸ਼ਨ ਸਿੰਘ ਜੀ, ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਟੇਜ ਸੈਕਟਰੀ ਦੀ ਸੇਵਾ ਨਿਭਾਈ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਔਰ ਦੇਸ਼ ਕੌਮ ਤੇ ਸਾਧ ਦੀ ਮਹਾਨ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਆਓ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਕਰਹਾਲੀ ਸਾਹਿਬ, ਉਹਨਾਂ ਤੋਂ ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਕੇ ਰਹਿੰਦੇ ਸਮੇਂ ਤੋਂ ਪੂਰਾ ਲਾਭ ਉਠਾਇਓ। ਕਿਸੇ ਨੇ ਜਾਣਾ ਨਹੀਂ, ਸਭ ਮਾਈ ਭਾਈ ਇਸੇ ਤਰ੍ਹਾਂ ਬੈਠੇ ਰਹੋ। ਅਰਦਾਸ ਤੋਂ ਬਾਅਦ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਫਿਰ ਜਾਣਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸ਼੍ਰੀਮਾਨ Sant Baba Pritam Singh Ji Rajpura Wale ਵਾਲਿਆਂ ਦਾ, ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਧੰਨਵਾਦ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਦਾ ਸਮਾਗਮ ਸੰਪੂਰਨਤਾਈ ਵੱਲ ਵਧ ਰਿਹਾ ਹੈ। ਔਰ ਸੰਗਤਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਵਾਕਈ ਹੀ ਦੇਵਤੇ ਬਣਨ ਦਾ ਸਬੂਤ ਦਿੱਤਾ। ਇਹ ਜਿਹੜੀਆਂ ਘੜੀਆਂ ਭਾਈ, ਇਹ ਮਨ ਕਰਕੇ ਜਦੋਂ